ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਇਹ ਆ ਜੀ Pear ਦਾ ਬਾਗ। ਇਹ ਲਗਭਗ ਚੌਥੇ ਸਾਲ ਦੇ ਵਿੱਚ ਆ ਬੂਟਾ। ਤੇ Pear ਦਾ ਬਾਗ ਲਗ ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਨਾਲ ਵੱਧ ਰਿਹਾ ਵਾ। ਕੁਝ ਏਰੀਏ ਵਿੱਚ, ਅਬੋਹਰ ਏਰੀਏ ਦੇ ਵਿੱਚ ਵੀ ਲੱਗਦਾ ਵਾ। ਤੇ ਬਹੁਤ ਵਧੀਆ ਇਹ ਫਲ ਆ Pear. ਇਹਦੇ ਬਹੁਤ ਜ਼ਿਆਦਾ ਬੈਨੀਫਿਟ ਵੀ ਹੈਗੇ ਆ ਹੈਲਥ ਲਈ, ਹੈਲਥ ਲਈ ਬੈਨੀਫਿਟ ਵੀ ਹੈਗੇ ਆ। ਇਹ ਤੋਂ ਬਹੁਤ ਸਾਰੇ ਪ੍ਰੋਡਕਟ ਵੀ ਬਣਦੇ ਆ। ਪਰ ਮੇਨ ਜਿਹੜੀ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਕਿ ਇਹ ਆਪਾਂ ਕਾਮਯਾਬ ਕਿਵੇਂ ਕਰ ਸਕਦੇ ਹਾਂ ਤੇ ਕਿਹੜੇ ਏਰੀਏ ਵਿੱਚ ਜ਼ਿਆਦਾ ਕਾਮਯਾਬ ਹੈਗਾ ਵਾ। ਮੋਸਟਲੀ ਜਿਹੜੀ ਇਹਦੀ ਜ਼ਮੀਨ ਮੰਨੀ ਗਈ ਆ, ਭਾਰੀਆਂ ਜ਼ਮੀਨਾਂ ਦੇ ਵਿੱਚ ਹੁੰਦਾ ਵਾ। ਮੇਨ ਅੰਮ੍ਰਿਤਸਰ ਤਰਨਤਾਰਨ ਏਰੀਏ ਦੇ ਵਿੱਚ ਸਭ ਤੋਂ ਵਧੀਆ ਨਾਖ ਇਹਦੀ ਮੰਨੀ ਗਈ, ਇਹਦੀ ਕੁਆਲਿਟੀ। ਕਿਸਾਨ ਭਰਾਓ, ਪਹਿਲੀ ਚੀਜ਼ ਤੇ ਨਰਸਰੀ ਤਿੰਨਾਂ ਸਾਲਾਂ 'ਚ ਤਿਆਰ ਕਰਨੀ ਪੈਂਦੀ ਆ। ਆਪਾਂ ਲੈ ਸਕਦੇ ਹਾਂ, ਸਰਕਾਰੀ ਯੂਨੀਵਰਸਿਟੀ ਤੋਂ ਵੀ ਲੈ ਸਕਦੇ ਹਾਂ ਬੂਟੇ, ਆਮ ਆਪਾਂ ਨੂੰ ਬੁੱਕ ਕਰਾਉਣੇ ਪੈਂਦੇ ਆ। ਉਸ ਤੋਂ ਬਾਅਦ ਇਹਦੀ ਨਰਸਰੀ ਮਿਲਦੀ ਆ ਤੇ ਫਿਰ ਆਪਾਂ ਇਹ ਤਿੰਨ ਸਾਲ ਆਪਾਂ ਰੱਖਣੀ ਆ ਆਪਣੇ ਕਿਸੇ ਵੀ ਜਗ੍ਹਾ ਤੇ। ਉਸ ਤੋਂ ਬਾਅਦ ਆਪਾਂ ਜ਼ਮੀਨ ਦੇ ਵਿੱਚ ਲਾਉਣੀ। ਜਿਵੇਂ ਇਹ ਚੌਥੇ ਸਾਲ ਦੇ ਵਿੱਚ ਬਾਗ ਆ, ਇਹ ਆਪਾਂ ਲਾਈ ਆ। ਫਿਰ ਲਾਉਣੀ ਕਿਵੇਂ ਆ ਜੀ? ਦੋ ਢਾਈ ਫੁੱਟ ਦਾ ਆਪਾਂ ਡੂੰਘਾ ਖੱਡਾ ਮਾਰ ਕੇ ਪੱਚੀ ਬਾਏ ਪੱਚੀ ਦੇ ਲਾਉਣੀ ਆ। ਵੈਸੇ ਇਹ ਬਾਗ ਆ ਜਿਹੜਾ ਲੱਗਾ, ਇਹ ਪੱਚੀ ਬਾਏ ਬਾਈ ਦੇ ਲੱਗਾ ਵਾ। ਬਾਈ ਫੁੱਟ ਤੁਸੀਂ ਦੇਖ ਸਕਦੇ ਹੋ ਸਾਹਮਣੇ ਆ, ਪੱਚੀ ਐ ਸਾਈਡ ਤੇ ਆ ਬਾਗ, ਪੱਚੀ ਫੁੱਟ। ਕਈ ਕਿਸਾਨ ਵੀਰ ਬਹੁਤ ਜ਼ਿਆਦਾ ਸੰਘਣਾ ਲਾ ਦਿੰਦੇ ਆ, ਵੀਹ ਵੀਹ ਤੇ ਅਠਾਰਾਂ ਅਠਾਰਾਂ ਤੇ ਬਾਈ ਬਾਈ ਤੇ। ਅੱਗੇ ਜਾ ਕੇ ਜਦੋਂ ਬੂਟਾ ਵੱਡਾ ਹੁੰਦਾ, ਉਹ ਫੈਲਦਾ ਵਾ, ਫਿਰ ਉਹ ਝਾੜ ਦੇ ਵਿੱਚ ਨੁਕਸਾਨ ਹੁੰਦਾ ਵਾ, ਤਾਂ ਕੋਈ ਬੈਨੀਫਿਟ ਨਹੀਂ ਹੈਗਾ। ਮੇਨ ਜਦੋਂ ਆਪਾਂ ਚੌਥੇ ਸਾਲ ਦੇ ਵਿੱਚ ਲਾਉਣਾ ਵਾ, ਉਦੋਂ ਆਪਾਂ ਢਾਈ ਫੁੱਟ ਦਾ ਡੂੰਘਾ ਗੱਡਾ ਮਾਰ ਕੇ ਤੇ ਆਪਾਂ ਉਹ ਬੂਟਾ ਆਪਾਂ ਲਾ ਸਕਦੇ ਹਾਂ। ਮੇਨ ਜਿਹੜੀ ਚੀਜ਼ ਧਿਆਨਯੋਗ ਰੱਖਣ ਵਾਲੀ ਆ ਵੀ ਆਪਣੀ ਜਿੱਥੋਂ ਰੂਟ ਸਟਾਕ, ਮਤਲਬ ਕਿ ਜਿਹੜੇ ਆਹ ਗੰਢ ਆ, ਇੱਥੋਂ ਕਿਸਾਨ ਭਰਾਓ ਆਪਾਂ ਇਹ ਨੰਗਾ ਰੱਖਣਾ। ਕਈ ਕਿਸਾਨ ਭਰਾ ਇੱਥੇ ਮਿੱਟੀ ਚੜ੍ਹਾ ਦਿੰਦੇ ਆ, ਇਹਦੇ ਉੱਪਰ ਮਿੱਟੀ ਚੜ੍ਹਾ ਦਿੰਦੇ ਆ, ਜਿਹਦੇ ਨਾਲ ਕਿ ਅੱਗੇ ਜਾ ਕੇ ਬੂਟਾ ਸੁੱਕਣਾ ਸਟਾਰਟ ਹੋ ਜਾਂਦਾ। ਫਿਰ ਆਹ ਜਿਹੜੀਆਂ ਤਰੇੜਾਂ ਬੂਟੇ ਦੇ ਆਲੇ ਦੁਆਲੇ ਨਹੀਂ ਪੈਣ ਦੇਣੀਆਂ ਆਪਾਂ, ਇਹਦੇ ਨਾਲ ਵੀ ਜਿਹੜੇ ਬੂਟੇ ਸੁੱਕਣੇ ਆਪਣੇ ਸਟਾਰਟ ਹੋ ਜਾਂਦੇ ਆ। ਖਾਸ ਕਰਕੇ ਆ ਇੱਥੋਂ ਜਿਹੜੀ ਆਹ ਜਿਹੜੀ ਚੀਜ਼ ਆ ਜਿਹੜੀ ਹਾਰਡ ਰਹਿਣੀ ਚਾਹੀਦੀ ਹੈ, ਤਾਂ ਜੋ ਆਪਣਾ ਬੂਟਾ ਜਿਹੜਾ ਡਿੱਗੇ ਨਾ।
ਫਿਰ ਲਗਭਗ ਦੋ ਵਾਰੀ ਇਹਨੂੰ ਡੀਏਪੀ ਖਾਦ ਪਾਈ। ਲਗਭਗ ਦਸ ਸਾਲ ਤੱਕ ਦੋ ਸੌ ਕੁ ਗ੍ਰਾਮ, ਡੇਢ ਦੋ ਸੌ ਗ੍ਰਾਮ ਆਪਾਂ ਪਾ ਸਕਦੇ ਹਾਂ ਡੀਏਪੀ ਇਹਦੇ ਘੇਰੇ ਘੇਰੇ। ਜਿਵੇਂ ਚੌਥੇ ਸਾਲ ਦਾ ਬਾਗ ਆ, ਘੱਟੋ ਘੱਟ ਨਹੀਂ ਤੇ ਪਿਛਲੀ ਜਗ੍ਹਾ ਤੇ ਆਪਾਂ ਜਿੱਥੇ ਮੇਰਾ ਹੱਥ ਆ ਇੱਥੋਂ ਤੱਕ ਆਪਾਂ ਡੀਏਪੀ ਪਾਉਣੀ ਇਹਦੇ ਘੇਰੇ ਘੇਰੇ, ਨਾਲ ਜੜ੍ਹਾਂ ਨਹੀਂ ਪਾਉਣੀ, ਨਹੀਂ ਤਾਂ ਤੁਹਾਡਾ ਬੂਟਾ ਸੁੱਕ ਜਾਊਗਾ, ਉਹਦਾ ਵੀ ਕੋਈ ਬੈਨੀਫਿਟ ਨਹੀਂ ਹੈਗਾ। ਫਿਰ ਮੇਨਲੀ ਇਹ ਪਾਉਣੀ ਆ ਆਪਾਂ ਦਸੰਬਰ ਜਨਵਰੀ ਦੇ ਵਿੱਚ ਡੀਏਪੀ ਖਾਦ, ਜਾਂ ਅਪ੍ਰੈਲ ਦੇ ਵਿੱਚ, ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕਿਹਾ ਗਿਆ ਵਾ। ਫਿਰ ਬਹੁਤ ਸਾਰੀਆਂ ਹੋਰ ਪ੍ਰੋਬਲਮਾਂ ਆਉਂਦੀਆਂ ਇਹਦੇ 'ਚ। ਫਾਈਟੋਫਲੋਰਾ ਦੀ ਪ੍ਰੋਬਲਮ ਆਉਂਦੀ ਆ, ਜਿਹਦੇ ਨਾਲ ਉੱਪਰੋਂ ਉੱਪਰੋਂ ਪੱਤੇ ਜਿਹੜੇ ਸੁੱਕਣੇ ਸਟਾਰਟ ਹੋ ਜਾਂਦੇ ਆ ਤੇ ਸਾਰੇ ਦਾ ਸਾਰਾ ਬੂਟਾ ਥੱਲੋਂ ਤੱਕ ਸੁੱਕਣਾ ਸਟਾਰਟ ਹੋ ਜਾਂਦਾ। ਉਹਦੇ ਤੋਂ ਆਮ ਜਿਹੜੇ ਦਵਾਈਆਂ ਚੱਲਦੀਆਂ, ਇੱਕ ਜੀ ਵਿਟਾਕਸ ਪਾਵਰ ਤਿੰਨ ਗ੍ਰਾਮ ਇੱਕ ਲੀਟਰ ਪਾਣੀ ਦੀ, ਐਲੀਏਟ ਤਿੰਨ ਗ੍ਰਾਮ ਇੱਕ ਲੀਟਰ ਪਾਣੀ। ਇਹਨਾਂ ਦੋਵਾਂ ਦਵਾਈਆਂ ਦੇ ਵਿੱਚ ਤੁਸੀਂ ਕੋਈ ਵੀ ਦਵਾਈ ਜਿਹੜੀ ਵਰਤ ਸਕਦੇ ਜੋ। ਜਿਹੜੀਆਂ ਤੁਹਾਨੂੰ ਮੈਂ ਦਵਾਈਆਂ ਦੱਸੀਆਂ, ਇਹ ਮੋਸਟਲੀ ਕੋਈ ਪੱਚੀ ਛੱਬੀ ਸੌ ਜਾਂ ਕਿਲੋ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਇੱਕ ਹੋਰ ਜ਼ਰੂਰੀ ਜਾਣਕਾਰੀ, ਜਿਵੇਂ ਆਹ ਬੂਟਾ ਥੱਲੇ, ਇਹਨੂੰ ਗੋਡੇ ਤੱਕ, ਆਪਣੇ ਗੋਡੇ ਤੱਕ, ਇਹ ਤੋਂ ਥੱਲੇ ਕੋਈ ਬੂਟਾ ਨਹੀਂ ਰਹਿਣ ਦੇਣਾ। ਜਿਵੇਂ ਆਹ ਵਾ, ਇਹ ਵੀ ਇਹਨੂੰ ਤੋੜ ਦੇਣਾ ਵਾ, ਵੱਢ ਦੇਣਾ ਇਹਨੂੰ। ਜੇ ਜ਼ਿਆਦਾ ਵੱਡਾ ਹੋ ਗਿਆ ਆਰੀ ਨਾਲ ਵੱਢ ਸਕਦੇ, ਨਹੀਂ ਸਿੱਧਾ ਵੱਢ ਸਕਦੇ ਤੁਸੀਂ। ਬਾਕੀ ਜੜ੍ਹਾਂ ਤੁਹਾਡੀਆਂ ਜ਼ਖਮੀ ਨਹੀਂ ਹੋਣੀਆਂ ਚਾਹੀਦੀਆਂ। ਫਿਰ ਹੋਰ ਵੀ ਇਹਦੇ ਵਿੱਚ ਪ੍ਰੋਬਲਮ ਆਉਂਦੀਆਂ, ਜਿਵੇਂ ਤੇਲਾ ਚੇਪਾ ਆਉਂਦਾ ਜੀ ਇਹਦੇ, ਉਹਦੇ ਤੋਂ ਥਾਇਆਮੈਥੋਕਸਮ ਇਮਿਡਾਕਲੋਪ੍ਰਿਡ ਸਾਲਟ ਆ ਜਿਹੜੇ ਸਿਫਾਰਸ਼ ਆ। ਫਰੂਟ ਫਲਾਈ ਆਉਂਦੀ, ਉਹਦੇ ਤੋਂ ਵੀ ਇਮਿਡਾਕਲੋਪ੍ਰਿਡ ਸਾਲਟ ਆ ਸਿਫਾਰਸ਼ ਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ। ਜਾਂ ਮਾਈਟ ਦੀ ਪ੍ਰੋਬਲਮ ਆਉਂਦੀ ਆ ਜਦੋਂ ਖੁਸ਼ਕ ਹੋ ਜਾਂਦਾ ਮੌਸਮ, ਖਾਸ ਕਰਕੇ ਜੂਨ ਜੁਲਾਈ ਦੇ ਵਿੱਚ ਬਹੁਤ ਜ਼ਿਆਦਾ ਮਾਈਟ ਦੀ ਪ੍ਰੋਬਲਮ ਆਉਂਦੀ ਆ। ਉਹਦੇ ਤੋਂ ਓਬਰਨ ਦਵਾਈ ਆਉਂਦੀ ਹੈ ਜੀ, ਉਹ ਆਪਾਂ ਵਰਤ ਸਕਦੇ ਹਾਂ, ਜਿਹਦਾ ਕਿ ਚੰਗਾ ਰਿਜ਼ਲਟ ਆ। ਇਹਦਾ ਔਨ ਐਵਰੇਜ ਆਪਾਂ ਝਾੜ ਵੇਖੀਏ, ਡੇਢ ਸੌ ਕਿਲੋ ਦੇ ਆਸ-ਪਾਸ ਝਾੜ ਆ ਜਾਂਦਾ। ਇਹ ਵੈਰਾਈਟੀ ਹੈ ਜੀ ਪੱਥਰ ਨਾਖ। ਇੱਕ ਪੰਜਾਬ ਨਾਖ ਆਉਂਦੀ, ਉਹਦਾ ਇੱਕ ਸੌ ਅੱਸੀ ਨੱਬੇ ਦੇ ਰਾਉਂਡ ਕਿਲੋ ਦੇ ਰਾਉਂਡ ਇੱਕ ਬੂਟਾ ਫਲ ਦੇ ਦਿੰਦਾ। ਇਹ ਡੇਢ ਸੌ ਕਿਲੋ ਦੇ ਰਾਉਂਡ ਦਿੰਦਾ। ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ, ਜਿਹਦਾ ਕਿ ਅੱਗੇ ਜਾ ਕੇ ਆਪਾਂ ਨੂੰ ਬੈਨੀਫਿਟ ਹੁੰਦਾ ਹੈ। ਮੋਸਟਲੀ ਤਰਨਤਾਰਨ ਅੰਮ੍ਰਿਤਸਰ ਏਰੀਆ ਦੀ ਗੱਲ ਕਰੀਏ ਤਾਂ ਇੱਥੇ ਠੇਕੇ ਦੇ ਉੱਤੇ ਬਾਗ ਨੇ, ਤੇ ਠੇਕੇਦਾਰ ਹੀ ਇਹ ਬਾਗ ਸਾਡੇ ਖਰੀਦਦਾ ਵਾ, ਕਿਉਂਕਿ ਇੱਥੇ ਇਹਦੀ ਮਾਰਕੀਟ ਨਹੀਂ ਹੈਗੀ। ਇਹ ਮਾਰਕੀਟ ਆ ਜੀ ਦਿੱਲੀ, ਕਲਕੱਤਾ, ਉੱਥੋਂ ਤੱਕ ਕਿਸਾਨਾਂ ਦਾ ਪਹੁੰਚਣਾ ਔਖਾ ਹੋ ਜਾਂਦਾ। ਆਮ ਦਸਾਂ ਕੁ ਸਾਲਾਂ ਦਾ ਬਾਗ ਕੋਈ ਤਿੰਨ ਲੱਖ ਤੋਂ ਪੰਜ ਲੱਖ ਦੇ ਵਿੱਚ ਵਿਕ ਜਾਂਦਾ। ਇਹ ਫਲ ਤੇ ਡਿਪੈਂਡ ਹੁੰਦਾ ਵੀ ਇਹ ਫਲ ਕਿੰਨਾ ਕੁ, ਕਿਸੇ ਦਾ ਬਾਗ ਕਿੰਨਾ ਕੁ ਵਧੀਆ ਵਾ, ਉਸ ਹਿਸਾਬ ਨਾਲ ਆਪਾਂ ਬਾਗ ਤਿਆਰ ਕਰ ਸਕਦੇ ਹਾਂ। ਇੱਕ ਹੋਰ ਜ਼ਰੂਰੀ ਬੇਨਤੀ, ਬਾਗ ਵੇਖਣਾ ਬਹੁਤ ਵਧੀਆ ਲੱਗਦਾ ਵਾ, ਪਰ ਇਹਦੇ ਪਿੱਛੇ ਮਿਹਨਤ ਆ ਉਹ ਬਹੁਤ ਜ਼ਿਆਦੀ ਹੈ। ਚੌਥੇ ਸਾਲ ਤੋਂ ਲੈ ਕੇ ਸੱਤ ਅੱਠ ਸਾਲ, ਮਤਲਬ ਚਾਰ ਸਾਲ ਜ਼ਮੀਨ ਦੇ ਵਿੱਚ ਜਦੋਂ ਰੱਖਣਾ ਆਪਾਂ, ਤੇ ਇਹਦੀ ਜਿਹੜੀ ਫਸਲ ਕਿਰਿਆ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਨਾਲ ਝੋਨਾ ਲੱਗਾ ਇਹਦੇ, ਪਰ ਇੱਥੇ ਝੋਨਾ ਨਹੀਂ ਲਾਇਆ ਆਪਾਂ, ਕਿਉਂਕਿ ਇਹ ਪਾਣੀ ਵਾਲੀ ਫਸਲ ਨਹੀਂ ਹੈਗੀ, ਇਹਨੂੰ ਸਿਰਫ ਨਮੀ ਚਾਹੀਦੀ ਹੈ। ਜਦੋਂ ਆਪਾਂ ਪਾਣੀ ਜ਼ਿਆਦਾ ਦੇ ਦਿੱਤਾ ਇਹਨੂੰ, ਗਾਲਾ ਆਉਣਾ ਹੀ ਆਉਣਾ, ਉੱਲੀ ਆਉਣੀ ਆਉਣੀ, ਜਿਹਦੇ ਨਾਲ ਕਿ ਬੂਟਾ ਸੁੱਕਣਾ ਸਟਾਰਟ ਹੋ ਜਾਣਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ। ਕਈ ਕਿਸਾਨ ਵੀਰ ਸਭ ਤੋਂ ਵੱਡੀ ਗਲਤੀ ਕਰਦੇ ਆ, ਜਦੋਂ ਇਹ ਬੂਟਾ ਲਾ ਲੈਂਦੇ ਆ, ਮਗਰੇ ਕਣਕ ਲੈਂਦੇ ਆ, ਕਿਉਂਕਿ ਦਸੰਬਰ ਜਨਵਰੀ ਦੇ ਵਿੱਚ ਕਣਕ ਹੁੰਦੀ ਆ, ਉਹਦੇ ਵਿੱਚ ਬੂਟੇ ਪੁੱਟ ਪੁੱਟ ਲਾਉਣੇ ਆ, ਟੋਏ ਪੁੱਟ ਪੁੱਟ ਲਾਈਦੇ ਆ, ਪਰ ਉਸ ਤੋਂ ਮਗਰੇ ਕੋਈ ਮੱਕੀ ਲਾ ਲੈਂਦਾ, ਕੋਈ ਝੋਨਾ, ਜਿਹਦਾ ਕਿ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ, ਕਿਉਂਕਿ ਝੋਨਾ ਲਾਇਆ ਤੇ ਨੋ ਡਾਊਟ ਕਿ ਪਾਣੀ ਆਪਾਂ ਨੂੰ ਜ਼ਿਆਦਾ ਲਾਉਣਾ ਪੈਣਾ, ਜ਼ਿਆਦਾ ਮਾਤਰਾ ਦੇ ਵਿੱਚ, ਜਿਹਦਾ ਕਿ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ ਜ਼ਿਆਦਾ ਪਾਣੀ ਲੱਗਣ ਨਾਲ। ਬਾਕੀ ਜਿਹੜੀ ਅੱਜ ਦੀ ਵੀਡੀਓ ਸੀ, ਇਹਦੇ ਵਿੱਚ ਆਪਾਂ ਮੋਟੀ-ਮੋਟੀ ਗੱਲ ਕੀਤੀ ਆ ਕਿ ਬਾਗ ਕਿਵੇਂ ਤਿਆਰ ਕੀਤਾ ਜਾਂਦਾ ਵਾ ਤੇ ਬਾਗ ਕਿਵੇਂ ਆਪਾਂ ਇਹਨੂੰ ਸਕਸੈਸ ਕਰਨਾ ਬਾਗ ਨੂੰ, ਤਾਂ ਜੋ ਆਪਾਂ ਨੂੰ ਵਧੀਆ ਫਲ ਦੇ ਸਕੇ, ਤੇ ਕਿੰਨੇ ਸਾਲਾਂ ਦੇ ਵਿੱਚ ਇਹ ਬਾਗ ਜਿਹੜਾ ਤਿਆਰ ਹੁੰਦਾ ਵਾ, ਤੇ ਕੀ ਕੀ ਆਪਾਂ ਨੂੰ ਛੇ ਸੱਤ ਸਾਲ ਲੱਗ ਜਾਂਦੇ, ਮਤਲਬ ਪਨੀਰੀ ਤੋਂ ਲੈ ਕੇ ਸੱਤ ਅੱਠ ਸਾਲ ਤੱਕ ਇਹ ਬਾਗ ਫਲ ਨਹੀਂ ਦਿੰਦਾ ਤੇ ਆਪਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਇਸ ਵੀਡੀਓ ਦੇ ਵਿੱਚ ਇਹ ਵਿਸਤਾਰ ਸਹਿਤ ਆਪਾਂ ਗੱਲਾਂ ਕੀਤੀਆਂ ਸੀ। ਬਾਕੀ ਬਾਗ ਦੇ ਬਾਰੇ, ਸਪੈਸ਼ਲੀ ਨਾਖ ਦੇ ਬਾਗ ਬਾਰੇ ਕਿਸੇ ਵੀ ਪ੍ਰਕਾਰ ਦੀ ਕੋਈ ਜਾਣਕਾਰੀ ਚਾਹੀਦੀ ਹੋਈ ਜਿਸ ਤੇ ਮੈਂ ਵੀਡੀਓ ਬਣਾ ਸਕਾਂ ਤਾਂ ਜੋ ਤੁਹਾਡਾ ਬੈਨੀਫਿਟ ਹੋ ਸਕੇ, ਉਹ ਤੁਸੀਂ ਕਮੈਂਟਾਂ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਰੁਝਾਨ ਹੋ ਚੁੱਕਾ ਹੈ ਸਪੈਸ਼ਲੀ ਨਾਖ ਦੇ ਬਾਗ ਦਾ। ਬਹੁਤ ਡਿਮਾਂਡ ਆ ਅਰਬ ਦੇਸ਼ਾਂ ਦੇ ਵਿੱਚ ਇਹਦੀ। ਹਜੇ ਉਸ ਲੈਵਲ ਦੀ ਆਪਣੀ ਮਾਰਕੀਟ ਨਹੀਂ ਹੈਗੀ, ਉੱਥੇ ਨਹੀਂ ਜਾ ਰਹੀ, ਨਹੀਂ ਤਾਂ ਇਹਦਾ ਬਹੁਤ ਜ਼ਿਆਦਾ ਮੁੱਲ ਪਵੇ। ਬਹੁਤ ਇਹਦੇ ਬੈਨੀਫਿਟਸ ਨੇ। ਸਭ ਤੋਂ ਵੱਡਾ ਬੈਨੀਫਿਟ ਆ ਕਿ ਇਹ ਕੈਂਸਰ ਵਾਲੇ ਮਰੀਜ਼ਾਂ ਲਈ ਬਹੁਤ ਬੈਸਟ ਆ, ਕੈਂਸਰ ਹੋਣ ਤੋਂ ਇਹ ਬਚਾਉਂਦੀ ਆ।
ਜ਼ਰੂਰ ਖਾਇਆ ਕਰੋ। ਜੂਨ ਜੁਲਾਈ ਦੇ ਵਿੱਚ ਇਹ ਫਲ ਜ਼ਰੂਰ ਖਾਇਆ ਕਰੋ। ਪੇਟ ਸਾਫ਼ ਕਰਦੀ ਆ ਆਪਣਾ। ਜਿਹਨੂੰ ਕਬਜ਼ ਰਹਿੰਦੀ ਆ, ਉਹ ਉਹਦਾ ਪੇਟ ਸਾਫ਼ ਕਰਦੀ ਏ। ਸਵੇਰੇ ਉੱਠ ਕੇ ਤੁਸੀਂ ਫਰਿੱਜ ਦੇ ਵਿੱਚ ਲਾ ਕੇ ਰੱਖ, ਕਾਫੀ ਦਿਨ ਰੱਖ ਕੇ ਵੀ ਇਹਨੂੰ ਖਾ ਸਕਦੇ ਜੋ, ਜਿਹਦਾ ਕਿ ਬਹੁਤ ਵਧੀਆ ਰਿਜ਼ਲਟ। ਸ਼ੈਲਫ ਲਾਈਫ ਬਹੁਤ ਵਧੀਆ ਹੈ ਨਾਖ ਦੀ, ਤੇ ਆਪਾਂ ਕਾਫੀ ਦਿਨ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ, ਉਨੀ ਹੀ ਜ਼ਿਆਦਾ ਸਵਾਦ ਲੱਗੇਗੀ। ਆਹ ਜਿਹੜਾ ਬੂਟਾ ਤੁਸੀਂ ਦੇਖ ਰਹੇ ਜੋ, ਇਹ ਸੁੱਕ ਗਿਆ ਵੀ। ਬਹੁਤ ਯਤਨ ਕੀਤਾ ਸੀ ਇਹਦੇ ਤੇ, ਪਰ ਇੱਕ ਗੱਲ ਯਾਦ ਰੱਖਿਓ, ਬੂਟਾ ਸੁੱਕਣ ਦੇ ਬਹੁਤ ਸਾਰੇ ਰੀਜਨ ਆ। ਤੇਲਾ ਹੋ ਸਕਦਾ, ਚੇਪਾ ਹੋ ਸਕਦਾ, ਫਾਈਟੋ ਦੀ ਪ੍ਰੋਬਲਮ ਹੋ ਸਕਦੀ ਆ, ਜ਼ਿਆਦਾ ਪਾਣੀ। ਇੱਕ ਚੀਜ਼ ਨਹੀਂ ਕਹਿ ਸਕਦੇ ਆਪਾਂ ਇੱਕ ਚੀਜ਼ ਕਰਕੇ ਸੁੱਕ ਗਿਆ, ਬਹੁਤ ਸਾਰੇ ਕਾਰਨ ਹੋ ਜਾਂਦੇ ਆ। ਥੱਲੇ ਸਿਉਂਕ ਦੀ ਪ੍ਰੋਬਲਮ ਹੋ ਸਕਦੀ ਆ, ਕਿਉਂਕਿ ਇਹਨੂੰ ਸਿਉਂਕ ਦਾ ਵੀ ਬਹੁਤ ਜ਼ਿਆਦਾ ਅਟੈਕ ਹੁੰਦਾ ਵਾ। ਉਹਦੇ ਤੋਂ ਆਪਾਂ ਕਲੋਰੋਫਿਰੀਫੋਸ ਵੀਹ ਪਰਸੈਂਟ ਵਰਤ ਸਕਦੇ ਹਾਂ ਆਪਾਂ ਪੰਦਰਾਂ ਐਮ ਐਲ ਇੱਕ ਲੀਟਰ ਪਾਣੀ ਦੀ, ਜਾਂ ਆਪਾਂ ਪੰਦਰਾਂ ਐਮ ਐਲ ਇੱਕ ਬੂਟੇ ਦੀ ਪਾ ਸਕਦੇ ਹਾਂ ਰੇਤਾ ਦੇ ਵਿੱਚ ਰਲਾ ਕੇ, ਤੇ ਉਹਦਾ ਵੀ ਚੰਗਾ ਰਿਜ਼ਲਟ ਹੈਗਾ ਵਾ। ਇਹ ਬੂਟਾ ਸੁੱਕਣ ਦੇ ਬਹੁਤ ਸਾਰੇ ਰੀਜਨ ਆ, ਇੱਕ ਰੀਜਨ ਨਹੀਂ ਆ। ਬਾਗ ਆਪਾਂ ਹਰੇਕ ਚੀਜ਼ ਦਾ ਧਿਆਨ ਰੱਖਣਾ ਪੈਣਾ, ਤਰੇੜਾਂ ਨਾ ਪੈਣ, ਠੀਕ ਹੈ ਜੀ, ਜ਼ਿਆਦਾ ਪਾਣੀ ਨਾ ਖੜਾ ਰਵੇ। ਜੇ ਆਪਾਂ ਇਸ ਸਾਲ ਦੇ ਬੂਟੇ ਨੂੰ ਆਪਾਂ ਯੂਰੀਆ ਦੇਣੀ ਹੈ, ਡੀਏਪੀ ਦੇਣੀ ਆ, ਘੱਟੋ ਘੱਟ ਨਹੀਂ ਇੱਕ ਫੁੱਟ ਦੂਰ ਹੋਵੇ ਜੜ੍ਹਾਂ ਤੋਂ। ਜਿਉਂ ਜਿਉਂ ਬੂਟਾ ਵੱਡਾ ਹੋ ਗਿਆ, ਛੇਵੇਂ ਸੱਤਵੇਂ ਸਾਲ 'ਚ ਗਿਆ, ਫਿਰ ਉਹ ਦੋ ਫੁੱਟ ਤੇ ਚਲੇ ਜਾਣਾ, ਕਿਉਂਕਿ ਉਹ ਜੜ੍ਹਾਂ ਉਹਦੀਆਂ ਫੈਲਦੀਆਂ ਜਾਣੀਆਂ, ਇਹਦੀਆਂ ਜੜ੍ਹ ਬਹੁਤ ਨੀਚੇ ਜਾਂਦੀ ਆ, ਉਹਦੀਆਂ ਜੜ੍ਹਾਂ ਜਿਹੜੀਆਂ ਫੈਲਦੀਆਂ ਜਾਣੀਆਂ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ ਜਿੰਨੀ ਦੂਰ ਆਪਾਂ ਆਪਣੇ ਤੱਤ ਪਾਵਾਂਗੇ ਇਹਨੂੰ। ਬਾਕੀ ਕਈ ਕਿਸਾਨ ਭਰਾ ਬਹੁਤ ਜ਼ਿਆਦਾ ਐਕਸਟਰਾ ਤੱਤ ਪਾਈ ਜਾਂਦੇ ਆ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ। ਇਹ ਇਹਦਾ ਇਹਨੇ ਜਦੋਂ ਲੈਣੀ ਆ ਖੁਰਾਕ, ਉਦੋਂ ਹੀ ਲੈਣੀ ਇਹਨੇ। ਇਹਨੂੰ ਆਪਾਂ ਬੇਫਾਲਤੂ ਇਹਦੇ ਤੇ ਉਸ ਲੈਵਲ ਦਾ ਜ਼ੋਰ ਨਾ ਲਾਓ। ਸਭ ਤੋਂ ਜ਼ਰੂਰੀ ਪਾਣੀ ਘੱਟ ਲਾਓ, ਖੇਤ ਨੂੰ ਖਾਲੀ ਛੱਡੋ ਜੇ ਤੇ ਪਾਲਣਾ ਚਾਹੁੰਦੇ ਜੋ, ਨਹੀਂ ਤੇ ਆਏ ਸਾਲ ਤੁਹਾਡੇ ਚਾਰ ਚਾਰ ਪੰਜ ਪੰਜ ਬੂਟੇ ਸੁੱਕਣੇ ਆ, ਉਹ ਨਾਗੇ ਭਰਦੇ ਰਹੋਗੇ, ਉਹ ਪੂਰੇ ਨਹੀਂ ਹੋਣੇ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਜਾਂ ਹੋਰ ਕਿਸੇ ਪ੍ਰਕਾਰ ਦੀ ਜਾਣਕਾਰੀ ਚਾਹੀਦੀ ਨਾਖ ਪ੍ਰਤੀ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਜੋ, ਉਹਦੇ ਤੇ ਆਪਾਂ ਸਪੈਸ਼ਲ ਜਿਹੜੀ ਵੀਡੀਓ ਬਣਾ ਲਾਂਗੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।